ਸਾਫ਼ ਕਹਿ ਰਹੇ ਹਾਂ ਕਿ ਜੇ ਇਸ ਵਿੱਤ ਮੰਤਰੀ ਨੂੰ ਨਾ ਹਟਾਇਆ ਗਿਆ, ਬਹੁਤ ਜਲਦ ਜਿਹੜੇ ਇੰਡੀਆ ਦੇ ਹਾਲਾਤ ਪਾਕਿਸਤਾਨ ਨਾਲੋਂ ਵੀ ਬਦਤਰ ਹੋ ਜਾਣਗੇ। ਉਹ ਗੱਲ ਇਹ ਹੈ ਕਿ ਜੋ ਅੱਜ ਬਜਟ ਹੈ, ਬਹੁਤ ਨਿਰਾਸ਼ਾਜਨਕ ਬਜਟ ਸੀ। ਅਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਇੱਕੋ ਚਿੱਠੀ ਲਿਖੀ ਅੱਜ ਕਿ ਜੇ ਇਸ ਦੇਸ਼ ਨੂੰ ਬਚਾਉਣਾ ਤਾਂ ਇਸ ਵਿੱਤ ਮੰਤਰੀ ਨੂੰ ਬਦਲਣਾ ਪੈਣਾ, ਕਿਉਂਕਿ ਇਸ ਵਿੱਤ ਮੰਤਰੀ ਨੇ ਦੇਸ਼ ਦੀ ਇਕਨੋਮੀ ਦਾ ਬੇੜਾ ਗਰਕ ਕਰ ਦਿੱਤਾ ਹੈ। ਅੱਜ ਚੌਦਾਂ ਲੱਖ ਕਰੋੜ ਰੁਪਇਆ ਅਸੀਂ ਇੰਟਰਸਟ ਪੇਮੈਂਟ ਕਰ ਰਹੇ ਹਾਂ। ਅਸੀਂ ਪੰਜਾਬ ਨੂੰ ਅੱਜ ਕਹਿੰਦੇ ਹਾਂ ਕਿ ਪੰਜਾਬ ਕਰਜ਼ੇ ਦੀ ਦਲਦਲ 'ਚ ਹੈ। ਇੰਡੀਆ ਐਡੀ ਵੱਡੀ ਦਲਦਲ 'ਚ ਹੈ ਕਿ ਚੌਦਾਂ ਲੱਖ ਕਰੋੜ ਰੁਪਇਆ ਜਿਹੜਾ ਉਹ ਹਰ ਸਾਲ ਵਿਆਜ ਦਿੰਦੇ ਹਾਂ, ਜਿਹੜਾ ਕਿ ਵੀਹ ਪਰਸੈਂਟ ਸਾਡੇ ਬਜਟ ਦਾ ਹਿੱਸਾ ਹੈ। ਇਸ ਤਰ੍ਹਾਂ ਦੇ ਟਾਈਮ ਦੇ ਵਿੱਚ ਤੁਸੀਂ ਗੱਲਾਂ ਕਰਦੇ ਹੋ ਮੇਕ ਇਨ ਇੰਡੀਆ ਜਾਂ ਸਕਿੱਲ ਇੰਡੀਆ ਦੀਆਂ, ਔਰ ਉਹਨਾਂ ਦਾ ਬਜਟ ਤੁਸੀਂ ਅੰਦਰ ਅੰਦਰੋਂ ਅੰਦਰੀ ਚੋਰੀ ਕਰਦੇ ਪਏ। ਕਿ ਇਸ ਵਿੱਤ ਮੰਤਰੀ ਨੂੰ ਜਲਦੀ ਤੋਂ ਜਲਦੀ ਬਦਲਿਆ ਜਾਵੇ, ਕਿਉਂਕਿ ਭਾਰਤ ਦੀ ਜਿਹੜੀ ਇਕਨੋਮਿਕ ਜਿਹੜੀ ਹਾਲਾਤ ਨੇ, ਉਹ ਬਹੁਤ ਖਰਾਬ ਹੋ ਰਹੇ ਨੇ ਇਹ। ਔਰ ਉਸ ਤੋਂ ਬਾਅਦ ਜਿਹੜੀ ਚੈਂਪੀਅਨ ਸਕੀਮ ਹੈ, ਫਲੋਪ ਹੈ ਇੰਡੀਆ ਦੇ ਵਿੱਚ। ਦੂਸਰਾ ਜਿਹੜਾ ਕਹਿੰਦੇ ਆ ਕਿ ਅਸੀਂ ਉਹ ਟੈਕਸਟਾਈਲ ਦੇ ਉਹ ਬਣਾਉਣੇ ਨੇ ਪਾਰਕ, ਲੁਧਿਆਣੇ ਨੂੰ ਪਿਛਲੇ ਪੰਜ ਸਾਲ ਪਹਿਲਾਂ ਦਾ ਮਿਲਿਆ ਹੋਇਆ, ਅਜੇ ਤੱਕ ਨਹੀਂ ਬਣਿਆ, ਔਰ ਉਹ ਕਿਤਾਬਾਂ ਦੇ ਵਿੱਚ ਹੀ ਉਹ ਐਂਟਰੀ ਪਈ ਹੋਈ ਹੈ ਉਹਦੀ ਕਿ ਬਣੇਗਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਪ੍ਰੈਕਟੀਕਲੀ ਜਿਹੜੀ ਅੱਜ ਜ਼ਰੂਰਤ ਸੀ, ਹੈਂਡ ਹੋਲਡਿੰਗ ਸਪੋਰਟ ਦੀ ਜ਼ਰੂਰਤ ਸੀ, ਐਮਐਸਐਮਈ ਦਾ ਬਜਟ ਵਧਾਉਣ ਦੀ ਜ਼ਰੂਰਤ ਸੀ, ਔਰ ਉਸ ਦਿਸ਼ਾ 'ਚ ਕੋਈ ਵੀ ਕੰਮ ਜਿਹੜਾ ਇਹ ਵਿੱਤ ਮੰਤਰੀ ਨੇ ਨਹੀਂ ਕੀਤਾ। ਔਰ ਸਭ ਨੂੰ ਇਹ ਲੱਗਦਾ ਕਿ ਜਦੋਂ ਆਪਰੇਸ਼ਨ ਸਿੰਦੂਰ ਹੁੰਦਾ ਤੇ ਬੰਬ ਸਹਿਣ ਨੂੰ ਪੰਜਾਬ ਹੈ, ਤੇ ਜਦੋਂ ਬਜਟ ਬਣਦਾ ਤੇ ਜਿਹੜੇ ਗੱਫੇ ਆ ਉਹ ਬਿਹਾਰ ਵਰਗੀਆਂ ਸਟੇਟਾਂ ਨੂੰ ਮਿਲਦੇ। ਇਸ ਕਰਕੇ ਇਹ ਚੀਜ਼ਾਂ ਹੁਣ ਜ਼ਿਆਦਾ ਨਹੀਂ ਚੱਲਣਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੈ ਤੇ ਅ, ਫਰਵਰੀ ਦੀ ਜੇ ਪਹਿਲੀ ਤਰੀਕ ਹੈ, ਜਿੱਥੇ ਪੂਰੇ ਭਾਰਤ ਦੇ ਵਿੱਚ ਜਿੱਥੇ ਬਜਟ ਲਾਂਚ ਹੋਇਆ ਹੈ, ਨਿਰਮਲਾ ਸੀਤਾਰਮਨ ਵੱਲੋਂ ਜਿੱਥੇ ਬਜਟ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਨਾ ਹੀ ਕੁਝ ਜਿਹੜਾ ਇਨਕਮ ਟੈਕਸ ਦੇ ਵਿੱਚ ਸੁਧਾਰ ਹੋਇਆ ਤੇ ਇਸ ਦੇ ਨਾਲ ਨਾ ਹੀ ਕੁਝ ਪੰਜਾਬ ਨੂੰ ਮਿਲਿਆ। ਇਸ ਚੀਜ਼ ਦੇ ਨਾਲ ਜੇਕਰ ਐਮਐਸਐਮਈ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਵੱਡਾ ਜਿਹੜਾ ਹੈ ਉਹ ਗਿਰਾਵਟ ਜਿਹੜੀ ਹੈ ਉਸ ਬਜਟ ਦੇ ਵਿੱਚ ਦਿਖਦੀ ਹੋਈ ਨਜ਼ਰ ਆਉਂਦੀ ਹੈ। ਸਾਡੇ ਨਾਲ ਅੱਜ ਵਰਲਡ ਐਮਐਸਐਮਈ ਫੋਰਮ ਦੇ ਪ੍ਰੈਜ਼ੀਡੈਂਟ ਬਾਦਿਸ਼ ਜਿੰਦਲ ਜੀ ਜਿੰਦਲ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਸਰ, ਅੱਜ ਬਜਟ ਪੇਸ਼ ਹੋਇਆ ਹੈ, ਕੀ ਉਮੀਦਾਂ ਸੀਗੀਆਂ, ਕੀ ਉਸ ਉਮੀਦਾਂ ਤੇ ਬਜਟ ਜਿਹੜਾ ਖਰਾ ਉਤਰਿਆ ਜੀ?
ਉਹ ਗੱਲ ਇਹ ਹੈ ਕਿ ਜੋ ਅੱਜ ਬਜਟ ਹੈ, ਬਹੁਤ ਨਿਰਾਸ਼ਾਜਨਕ ਬਜਟ ਸੀ। ਅਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਇੱਕੋ ਚਿੱਠੀ ਲਿਖੀ ਅੱਜ ਕਿ ਜੇ ਇਸ ਦੇਸ਼ ਨੂੰ ਬਚਾਉਣਾ ਤਾਂ ਇਸ ਵਿੱਤ ਮੰਤਰੀ ਨੂੰ ਬਦਲਣਾ ਪੈਣਾ, ਕਿਉਂਕਿ ਇਸ ਵਿੱਤ ਮੰਤਰੀ ਨੇ ਦੇਸ਼ ਦੀ ਇਕਨੋਮੀ ਦਾ ਬੇੜਾ ਗਰਕ ਕਰ ਦਿੱਤਾ ਹੈ। ਅੱਜ ਚੌਦਾਂ ਲੱਖ ਕਰੋੜ ਰੁਪਇਆ ਅਸੀਂ ਇੰਟਰਸਟ ਪੇਮੈਂਟ ਕਰ ਰਹੇ ਹਾਂ। ਅਸੀਂ ਪੰਜਾਬ ਨੂੰ ਅੱਜ ਕਹਿੰਦੇ ਹਾਂ ਕਿ ਪੰਜਾਬ ਕਰਜ਼ੇ ਦੀ ਦਲਦਲ 'ਚ ਹੈ। ਇੰਡੀਆ ਐਡੀ ਵੱਡੀ ਦਲਦਲ 'ਚ ਹੈ ਕਿ ਚੌਦਾਂ ਲੱਖ ਕਰੋੜ ਰੁਪਇਆ ਜਿਹੜਾ ਉਹ ਹਰ ਸਾਲ ਵਿਆਜ ਦਿੰਦੇ ਹਾਂ, ਜਿਹੜਾ ਕਿ ਵੀਹ ਪਰਸੈਂਟ ਸਾਡੇ ਬਜਟ ਦਾ ਹਿੱਸਾ ਹੈ। ਸੋਲਾਂ ਲੱਖ ਕਰੋੜ ਦੇ ਘਾਟੇ ਦਾ ਬਜਟ ਜਿਹੜਾ ਪੇਸ਼ ਕਰਕੇ ਰੱਖ ਦਿੱਤਾ ਗਿਆ। ਉਹਨਾਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਕਰਜ਼ਾ ਹੋਰ ਲੈਣਗੇ ਜਾਂ ਨੋਟ ਹੋਰ ਛਾਪ ਲੈਣਗੇ, ਕਿਉਂਕਿ ਸੋਰਸ ਆਫ ਇਨਕਮ ਹੈ ਨਹੀਂ ਗਾ।
ਧੋਖਾਧੜੀ ਵਾਲਾ ਬਜਟ ਹੈ। ਔਰ ਹੋਇਆ ਕੀ ਹੈ ਕਿ ਪਿਛਲੇ ਸਾਲ ਜੇ ਗੱਲ ਕਰੀਏ ਤਾਂ ਇਹਨਾਂ ਨੇ ਵਾਹਵਾਹੀ ਲੈਣ ਵਾਸਤੇ ਐਮਐਸਐਮਈ ਦਾ ਜਿਹੜਾ ਟੋਟਲ ਬਜਟ ਸੀਗਾ, ਉਹ ਅਨਾਉਂਸ ਕੀਤਾ ਸੀਗਾ ਜੀ ਬਾਈ ਹਜ਼ਾਰ ਤੇ ਅੱਠ ਸੌ ਛਿਆਨਵੇਂ ਰੁਪਏ ਕਰੋੜ ਦਾ।
ਹੂੰ
ਅਸੀਂ ਬੜੇ ਖੁਸ਼ ਸੀ ਕਿ ਬਾਈ ਹਜ਼ਾਰ ਅੱਠ ਸੌ ਛਿਆਨਵੇਂ ਕਰੋੜ ਦਾ ਚਲੋ ਇੱਕ ਠੀਕ ਬਜਟ ਹੈ, ਕਿਉਂਕਿ ਸਾਢੇ ਸੱਤ ਕਰੋੜ ਐਮਐਸਐਮਈ ਹੈ। ਲੇਕਿਨ ਅੱਠ ਮਹੀਨੇ ਬਾਅਦ ਉਹਨੂੰ ਰਿਵਾਈਜ਼ ਕਰਕੇ ਕਰ ਦਿੱਤਾ ਗਿਆ ਗਿਆਰਾਂ ਹਜ਼ਾਰ ਅੱਠ ਸੌ ਕਰੋੜ ਰੁਪਈਆ, ਅੱਧਾ ਕਰ ਦਿੱਤਾ ਗਿਆ।
ਅੱਧਾ ਕਰ ਦਿੱਤਾ।
ਫਿਰ ਇਸੇ ਤਰ੍ਹਾਂ ਜਿਹਦਾ ਬਹੁਤ ਸਭ ਤੋਂ ਰੌਲਾ ਪੈਂਦਾ, Prime Minister Employment Employment Guarantee Scheme ਹੈ, ਪੀ ਐਮ ਈ ਜੀ ਪੀ ਅਸੀਂ ਇਹਨੂੰ ਕਹਿ ਦਿੰਦੇ ਹਾਂ।
ਹੂੰ
ਉਹਦਾ ਬਜਟ ਰੱਖਿਆ ਜੀ ਗਿਆਰਾਂ ਹਜ਼ਾਰ ਨੌ ਸੌ ਚੁਰੰਜਾ ਕਰੋੜ ਰੁਪਏ ਰੱਖਿਆ ਗਿਆ ਸੀ, ਜਿਹਦਾ ਚੌਥਾ ਹਿੱਸਾ ਕਰਕੇ ਪੱਚੀ ਸੌ ਅਠਤਾਲੀ ਕਰੋੜ ਕਰਤਾ। ਫਿਰ ਐਸੇ ਤਰ੍ਹਾਂ ਸਕਿੱਲ ਡਿਵੈਲਪਮੈਂਟ, ਇੱਕ ਬਾਰ-ਬਾਰ ਰੋਜ਼ ਰੌਲਾ ਪਾਉਂਦੇ ਆ ਜੀ India skill India skill skill India ਜਿਹੜੀ ਮਿਨਿਸਟਰ ਸੀ, ਉਹ ਮਿਨਿਸਟਰੀ ਦਾ ਬਜਟ ਰੱਖਿਆ ਹੋਇਆ ਸੀ ਇਕਾਹਠ ਸੌ ਕਰੋੜ ਰੁਪਈਆ, ਉਹਨੂੰ ਰਿਵਾਈਜ਼ ਕਰਕੇ ਕਰਤਾ ਸਤਾਈ ਸੌ ਤਿੰਨ ਕਰੋੜ ਰੁਪਈਆ।
ਹੂੰ
ਇਸੇ ਤਰ੍ਹਾਂ ਇਹ ਘੋਸ਼ਣਾ ਹੋਈ ਸੀ ਪਿਛਲੇ ਬਜਟ ਦੇ ਵਿੱਚ ਵੀ ਇੰਡੀਆ ਦੇ ਵਿੱਚ I T Is ਬਣਾਏ ਜਾਣਗੇ, ਜਿਹਦੇ ਵਾਸਤੇ ਤਿੰਨ ਹਜ਼ਾਰ ਕਰੋੜ ਰੁਪਏ ਅਸੀਂ ਰੱਖ ਦਿੱਤਾ, ਤੇ ਫਿਰ ਉਹ ਰਾਤੋਂ ਰਾਤ ਜਿਹੜਾ ਉਹਦਾ ਫੈਸਲਾ ਬਦਲ ਕੇ ਤਿੰਨ ਸੌ ਛਪੰਜਾ ਕਰੋੜ ਕਰ ਦਿੱਤਾ ਗਿਆ। ਇਹ ਬਹੁਤ ਵੱਡਾ ਧੋਖਾ ਜਿਹੜਾ ਐਮਐਸਐਮਈ ਦੇ ਨਾਲ, ਕਿਉਂਕਿ ਹਾਲਾਤ ਇੱਦਾਂ ਦੇ ਬਣੇ ਹੋਏ ਨੇ ਕਿ ਟੈਰਿਫ ਦਾ ਬਹੁਤ ਵੱਡਾ ਖਤਰਾ ਹੈ।
ਹੂੰ
ਐਕਸਪੋਰਟ ਜਿਹੜੇ ਸਾਡੇ ਨੇ ਉਹ ਘ ਆਪਣੇ ਘਟਦੇ ਪਏ ਆ। ਪਿਛਲੇ ਇੱਕ ਦੋ ਸਾਲ ਦੀ ਗੱਲ ਕਰ ਲਈਏ ਤਾਂ ਇੰਪੋਰਟ ਜਿਹੜੀ ਹੈ ਉਹ ਸਾਡੀ ਵਧੀ ਹੈ, ਐਕਸਪੋਰਟ ਸਾਡਾ ਘਟਿਆ, ਜਿਹੜਾ ਕਿ ਇਕੋਨਮੀ ਲਈ ਬਹੁਤ ਖਤਰਨਾਕ ਹੈ। ਅੱਜ ਰੁਪਈਆ ਜਿਹੜਾ ਡਿਵੈਲੂਏਟ ਹੋ ਕੇ ਅੱਜ ਬਾਨਵੇਂ ਰੁਪਈਏ 'ਤੇ ਬੈਠਾ ਔਰ ਜੇ ਇੱਕ ਰੁਪਏ ਦਾ ਫਰਕ ਪੈਂਦਾ ਹੈ ਤੇ ਦੇਸ਼ ਦੀ ਇਕੋਨਮੀ ਨੂੰ ਉਹਦੇ ਨਾਲ ਸੱਤਰ ਹਜ਼ਾਰ ਕਰੋੜ ਦਾ ਨੁਕਸਾਨ ਹੁੰਦਾ ਹੈ, ਤੇ ਅੱਠ ਰੁਪਈਏ ਰੁਪਈਏ 'ਚ ਫਰਕ ਪੈ ਚੁੱਕਿਆ।
ਹੂੰ
ਔਰ ਰੁਪਈਏ ਦੀ ਜੇ ਘਟਾਉਣ ਦੀ ਗੱਲ ਕਰੀਏ ਤਾਂ ਇੱਕ ਸਾਲ ਦੇ ਵਿੱਚ ਜਿਹੜੀਆਂ ਵਿਦੇਸ਼ੀ ਕਰੰਸੀ ਉਹਨਾਂ ਦੇ ਮੁਕਾਬਲੇ ਜਿਹੜਾ ਉਹ ਲਗਭਗ ਵੀਹ ਪਰਸੈਂਟ ਰੁਪਈਆ ਡਿੱਗ ਚੁੱਕਿਆ, ਜਿਹੜੀ ਕਿ ਬਹੁਤ ਵੱਡੀ ਗਿਰਾਵਟ ਜਿਹੜੀ ਹੈ ਉਹ ਉਹ ਮੰਨੀ ਜਾ ਸਕਦੀ ਹੈ।
ਹੂੰ
ਉਸ ਦੇ ਬਾਵਜੂਦ ਵੀ ਇਸ ਵਿੱਤ ਮੰਤਰੀ ਨੂੰ ਨਹੀਂ ਬਦਲਿਆ ਗਿਆ। ਚਾਈਨਾ ਦੇ ਇੰਪੋਰਟ ਜਿਹੜੀ ਤਿੰਨ ਲੱਖ ਕਰੋੜ ਦੀ ਸੀ, ਅੱਜ ਵੱਧ ਕੇ ਗਿਆਰਾਂ ਲੱਖ ਕਰੋੜ ਦੀ ਹੋ ਗਈ ਹੈ। ਅੱਜ ਅਮਰੀਕਾ ਵਰਗੇ ਦੇਸ਼ ਸਾਨੂੰ ਟੈਰਿਫ ਦੀਆਂ ਧਮਕੀਆਂ ਦਿੰਦੇ ਪਏ ਨੇ ਔਰ ਹਾਲਾਤ ਇਹ ਹੋ ਗਏ ਨੇ ਕਿ ਅਮਰੀਕਾ ਨੂੰ ਜਿਹੜੀ ਸਾਡੀ ਐਕਸਪੋਰਟ ਹੈ ਲਗਭਗ ਖਤਮ ਹੋ ਚੁੱਕੀ ਹੈ। ਅੱਜ ਚਾਈਨਾ ਵਰਗਾ ਦੇਸ਼ ਇੰਡੀਆ ਦੇ ਉੱਪਰ ਕਬਜ਼ਾ ਕਰਕੇ ਬੈਠਾ ਹੋਇਆ, ਅੱਜ ਸਾਡੀ ਮਾਰਕੀਟ ਮੈਕਸੀਮਮ ਚਾਈਨਾ ਦੇ ਹੱਥ ਦੇ ਵਿੱਚ ਹੈ। ਤੇ ਇਸ ਤਰ੍ਹਾਂ ਦੇ ਟਾਈਮ ਦੇ ਵਿੱਚ ਤੁਸੀਂ ਗੱਲਾਂ ਕਰਦੇ ਹੋ ਮੇਕ ਇਨ ਇੰਡੀਆ ਜਾਂ ਸਕਿੱਲ ਇੰਡੀਆ ਦੀਆਂ, ਔਰ ਉਹਨਾਂ ਦਾ ਬਜਟ ਤੁਸੀਂ ਅੰਦਰ ਅੰਦਰੋਂ ਅੰਦਰ ਹੀ ਚੋਰੀ ਕਰਦੇ ਪਏ, ਔਰ ਇਹਨਾਂ ਦਾ ਬਜਟ ਤੁਸੀਂ ਕੱਟ ਕੇ ਬਿਹਾਰ ਵਰਗੀਆਂ ਸਟੇਟਾਂ ਨੂੰ ਦਿੰਦੇ ਪਏ। ਇਸ ਕਰਕੇ ਇੱਦਾਂ ਦਾ ਜਿਹੜਾ ਫੈਡਰਲ ਸਿਸਟਮ ਦੇ ਵਿੱਚ ਇਹ ਕਲਚਰ ਹੈ, ਇਹ ਬਹੁਤ ਹੀ ਖਤਰਨਾਕ ਤੇ ਘਿਨਾਉਣਾ ਕਲਚਰ ਹੈ। ਤੁਸੀਂ ਅੱਜ ਇੱਕ ਦੇਸ਼ ਦੇ ਵਿੱਚ ਅੱਜ ਪੰਜਾਬ ਦੇ ਹੱਕ ਮਾਰ ਕੇ ਦੂਜੀ ਸਟੇਟ ਨੂੰ ਦੋਗੇ, ਪੰਜਾਬ 'ਚ ਰਿਜ਼ੈਂਟਮੈਂਟ ਆਏਗੀ। ਨਾ ਪੰਜਾਬ ਦੀ ਕਿਸਾਨੀ ਨੂੰ ਕੁਛ ਮਿਲਿਆ ਇਸ ਬਜਟ 'ਚ, ਨਾ ਪੰਜਾਬ ਦੀ ਇੰਡਸਟਰੀ ਨੂੰ ਕੁਛ ਮਿਲਿਆ ਇਸ ਬਜਟ ਦੇ ਵਿੱਚ। ਇਸ ਕਰਕੇ ਇਹ ਬਹੁਤ ਹੀ ਮੰਦਭਾਗਾ ਜਿਹਨੂੰ ਅਸੀਂ ਬਜਟ ਕਹਿ ਦਈਏ ਉਹ ਹੈ। ਇਸ ਕਰਕੇ ਇਹੀ ਮੰਗ ਸਾਡੀ ਹੈ ਕਿ ਇਸ ਵਿੱਤ ਮੰਤਰੀ ਨੂੰ ਜਲਦੀ ਤੋਂ ਜਲਦੀ ਬਦਲਿਆ ਜਾਵੇ, ਕਿਉਂਕਿ ਭਾਰਤ ਦੀ ਜਿਹੜੀ ਇਕੋਨਮਿਕ ਜਿਹੜੀ ਹਾਲਾਤ ਨੇ ਉਹ ਬਹੁਤ ਖਰਾਬ ਹੋ ਰਹੇ ਨੇ। ਇਹ ਇਹ ਦਿਖ ਰਿਹਾ, ਪ੍ਰਧਾਨ ਮੰਤਰੀ ਨੂੰ ਵੀ ਦਿਖਦਾ ਪਿਆ, ਕਿਉਂਕਿ ਜਦੋਂ ਤੁਸੀਂ ਚੌਦਾਂ ਲੱਖ ਕਰੋੜ ਦਾ ਇਸ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਦੇ ਹੋ ਇੰਟਰਸਟ ਪੇਮੈਂਟ ਦਾ, ਤਾਂ ਤੁਹਾਨੂੰ ਸਮਝ ਆ ਜਾਣਾ ਚਾਹੀਦਾ ਕਿ ਦੇਸ਼ ਦੀ ਇਕਨੋਮਿਕ ਹਾਲਤ ਕੀ ਹੋਊਗੀ। ਇਸ ਕਰਕੇ ਇਹ, ਲੇਕਿਨ ਫਿਰ ਵੀ ਜਿਹੜੇ ਪੋਲੀਟੀਕਲ ਮੋਟਿਵਸ ਦੇ ਨਾਲ ਕੰਟੀਨਿਊ ਰੱਖਿਆ ਜਾ ਰਿਹਾ, ਤੇ ਸਾਡੀ ਤਾਂ ਇਹੀ ਮੰਗ ਹੈ ਕਿ ਇਸ ਵਿੱਤ ਮੰਤਰੀ ਨੂੰ ਬਦਲਿਆ ਜਾਵੇ ਤਾਂ ਕਿ ਟ੍ਰੇਡ ਇੰਡਸਟਰੀ ਜਿਹੜੀ ਹੈ ਉਹ ਕੋਈ ਨਵਾਂ ਵਿੱਤ ਮੰਤਰੀ ਆ ਜਾਏ ਜਿਹੜੀ ਕੋਈ ਅੱਛੀਆਂ ਪਾਲਿਸੀਆਂ ਬਣਾਵੇ ਔਰ ਇੱਥੋਂ ਦੀ ਟ੍ਰੇਡ ਇੰਡਸਟਰੀ, ਇੰਪਲੋਇਮੈਂਟ ਉਹਨੂੰ ਅੱਜ, ਕਿਉਂਕਿ ਸ- ਜਿਹੜਾ ਇਹਨਾਂ ਦਾ ਇਕਨੋਮਿਕ ਸਰਵੇ ਆਇਆ ਸੀ ਕੱਲ੍ਹ, ਉਹਦੇ ਵਿੱਚ ਇਹ ਆਇਆ ਸੀ ਕਿ ਦੋ ਪਰਸੈਂਟ ਜਿਹੜਾ ਜੀ ਡੀ ਪੀ 'ਚ ਇੰਡਸਟਰੀ ਸੈਕਟਰ ਦੀ ਗਿਰਾਵਟ ਆਈ ਹੈ। ਸਾਨੂੰ ਇਹ ਲੱਗਦਾ ਸੀਗਾ ਕਿ ਉਹ ਦੋ ਪਰਸੈਂਟ ਵਾਸਤੇ ਸਾਨੂੰ ਟੈਕਨੋਲੋਜੀ ਅਪਗ੍ਰੇਡੇਸ਼ਨ ਵਾਸਤੇ, ਸਾਨੂੰ ਐਕਸਪੋਰਟ ਬੈਨੀਫਿਟ ਵਾਸਤੇ, ਸਾਨੂੰ ਬਾਕੀ ਚੀਜ਼ਾਂ ਵਾਸਤੇ ਕੋਈ ਨਾ ਕੋਈ ਜਿਹੜਾ ਇਸ ਬਜਟ 'ਚ ਆਏਗਾ। ਲੇਕਿਨ ਸ਼ਰਮ ਆਉਂਦੀ ਹੈ ਬਜਟ ਦੇਖ ਕੇ ਕਿ ਬਜਟ 'ਚ ਕੁਛ ਆਉਣਾ ਤਾਂ ਸੀ, ਉਲਟਾ ਜੋ ਮਾੜੀ ਮੋਟੀ ਫੈਸਿਲਿਟੀ ਸੀ ਉਹ ਵੀ ਵਿਡਰਾ ਕਰ ਲਈ। ਔਰ ਉਸ ਤੋਂ ਬਾਅਦ ਜਿਹੜੀ ਚੈਂਪੀਅਨ ਸਕੀਮ ਹੈ, ਫਲੋਪ ਹੈ ਇੰਡੀਆ ਦੇ ਵਿੱਚ। ਦੂਸਰਾ ਜਿਹੜਾ ਕਹਿੰਦੇ ਆ ਕਿ ਅਸੀਂ ਉਹ ਟੈਕਸਟਾਈਲ ਦੇ ਉਹ ਬਣਾਉਣੇ ਨੇ ਪਾਰਕ, ਲੁਧਿਆਣੇ ਨੂੰ ਪਿਛਲੇ ਪੰਜ ਸਾਲ ਪਹਿਲਾਂ ਦਾ ਮਿਲਿਆ ਹੋਇਆ, ਅਜੇ ਤੱਕ ਨਹੀਂ ਬਣਿਆ, ਔਰ ਉਹ ਕਿਤਾਬਾਂ ਦੇ ਵਿੱਚ ਹੀ ਉਹ ਐਂਟਰੀ ਪਈ ਹੋਈ ਹੈ ਉਹਦੀ ਕਿ ਬਣੇਗਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਪ੍ਰੈਕਟੀਕਲੀ ਜਿਹੜੀ ਅੱਜ ਜ਼ਰੂਰਤ ਸੀ, ਹੈਂਡ ਹੋਲਡਿੰਗ ਸਪੋਰਟ ਦੀ ਜ਼ਰੂਰਤ ਸੀ, ਐਮਐਸਐਮਈ ਦਾ ਬਜਟ ਵਧਾਉਣ ਦੀ ਜ਼ਰੂਰਤ ਸੀ, ਔਰ ਉਸ ਦਿਸ਼ਾ 'ਚ ਕੋਈ ਵੀ ਕੰਮ ਜਿਹੜਾ ਇਹ ਵਿੱਤ ਮੰਤਰੀ ਨੇ ਨਹੀਂ ਕੀਤਾ।
ਇਸ ਨਾਲ ਜੇਕਰ ਆਮ ਨਾਗਰਿਕ ਦੀ ਜੇਕਰ ਇਨਕਮ ਦੀ ਗੱਲ ਕੀਤੀ ਜਾਵੇ ਤਾਂ ਆਮ ਨਾਗਰਿਕ ਨੂੰ ਇਸ ਬਜਟ ਤੋਂ ਬੜੀ ਉਮੀਦ ਸੀ ਕਿ ਇਨਕਮ ਟੈਕਸ ਸਲੈਬ ਦੇ ਵਿੱਚ ਕੋਈ ਵੱਡਾ ਬਦਲਾਵ ਜਿਹੜਾ ਦੇਖਣ ਨੂੰ ਮਿਲੇਗਾ, ਪਰ ਉਸ ਦਾ ਕੋਈ ਬਦਲਾਵ ਨਹੀਂ ਦਿੱਤਾ ਗਿਆ। ਪਰ ਇੱਕ ਜੇਕਰ ਪੰਜਾਬੀ 'ਚ ਗੱਲ ਕੀਤੀ ਜਾਵੇ ਤਾਂ ਇੱਕ ਖਿਡੌਣਾ ਜਿਹੜਾ ਹੱਥ 'ਚ ਫੜਾ ਦਿੱਤਾ ਗਿਆ ਵੀ ਤੁਹਾਡੀ ਜਿਹੜੀ ਲਾਸਟ ਡੇਟ ਹੈ ਇਕੱਤੀ ਦਸੰਬਰ ਤੋਂ ਇਕੱਤੀ ਮਾਰਚ ਕਰ ਦਿੱਤੀ ਗਈ ਹੈ। ਸਿਰਫ ਇੰਨਾ ਕੁ ਫਰਕ ਜਿਹੜਾ ਉਹ ਇਨਕਮ ਟੈਕਸ ਦੇ ਵਿੱਚ ਦੇਖ
ਤੇ ਮਾਰਚ ਵੀ ਉਹਨਾਂ ਨੇ ਵਿਦ ਪੈਨਲਟੀ ਕੀਤੀ ਹੈ, ਵਿਦਆਊਟ ਪੈਨਲਟੀ ਨਹੀਂ। ਉਹ ਲਿਖਿਆ ਵੀ ਕੋਈ ਨੋਮੀਨਲ ਪੈਨਲਟੀ ਉੱਤੇ ਚਾਰਜ ਕਰਾਂਗੇ। ਗੱਲ ਇਹ ਹੈ ਕਿ ਠੀਕ ਹੈ, ਪਿਛਲੇ ਬਜਟ 'ਚ ਬਾਰਾਂ ਲੱਖ ਦੀ ਕਰ ਦਿੱਤੀ, ਲੋਕਾਂ ਦੀ ਆਮਦਨੀ ਵਧਾਉਣ ਦਾ ਕੋਈ ਸੋਰਸ ਨਹੀਂ ਕੀਤਾ ਗਿਆ, ਬਜਟ ਦੇ ਵਿੱਚ ਪ੍ਰੋਵੀਜ਼ਨ ਨਹੀਂ ਕੀਤੀ ਗਈ ਜਿਹਦੇ ਨਾਲ ਲੋਕਾਂ 'ਚ ਅੱਜ ਪਚਾਸੀ ਲੱਖ ਤੀਹ ਹਜ਼ਾਰ ਜਿਹੜੇ ਪਚਾਸੀ ਕਰੋੜ ਤੀਹ ਲੱਖ ਲੋਕਾਂ ਨੂੰ ਗਵਰਨਮੈਂਟ ਆਪਣੀ ਜੇਬ 'ਚੋਂ ਖਾਣਾ ਖਵਾ ਰਹੀ ਹੈ। ਅੱਜ ਉਹਨਾਂ ਨੂੰ ਇੰਪਲੋਇਮੈਂਟ ਦੇਣ ਵਾਸਤੇ ਕੋਈ ਐਫਰਟ ਹੀ ਨਹੀਂ ਕੀਤੇ ਗਏ ਬਜਟ ਦੇ ਵਿੱਚ। ਤੁਸੀਂ ਕੋਈ, ਮੈਂ ਤੁਹਾਨੂੰ ਦੱਸਿਆ ਕਿ ਸਕਿੱਲ ਇੰਡੀਆ ਦਾ ਜਿਹੜਾ ਬਜਟ ਹੈ ਉਹ ਇਕਾਹਠ ਸੌ ਕਰੋੜ ਕੱਟ ਕੱਟ ਕੇ ਉਹਨੂੰ ਤਿੰਨ ਸੌ ਕੁਛ ਸਤਾਈ ਸੌ ਕਰੋੜ ਕਰ ਦਿੱਤਾ ਗਿਆ। ਇਸ ਤਰ੍ਹਾਂ ਜਿਹੜੇ government is not serious about the fact ਕਿ ਹਾਲਾਤ ਕੀ ਬਣੇ ਹੋਏ ਨੇ। ਇਹ ਆਪਣੀ ਬਸ ਠੀਕ ਹੈ, ਅੱਜ ਚੰਗੇ ਜਿਹੇ ਨਾਮ ਇਹ ਪੰਜ ਸੱਤ ਦਸ ਸੋਚ ਲੈਂਦੇ ਨੇ ਕਿ ਆਪਣੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਵਨ, ਜ਼ਿੰਮੇਵਾਰੀ ਟੂ। ਇਹ ਇਹ ਘਟੀਆ ਰਾਜਨੀਤੀ ਕਹਾਂਗਾ ਇਹਨੂੰ। ਇਹ ਕੋਈ ਇਕੋਨਮਿਸਟ ਦੇ ਇਸ ਤਰ੍ਹਾਂ ਦੀਆਂ ਜਿਹੜੀਆਂ ਪੋਲੀਟੀਕਲ ਡਾਇਲੋਗ ਬਾਜ਼ੀਆਂ, ਇਹ ਕਿਸੇ ਅੱਛੇ ਫਾਈਨਾਂਸ ਮਿਨਿਸਟਰ ਨੂੰ ਸ਼ੋਭਾ ਨਹੀਂ ਦਿੰਦੀਆਂ ਕਿ ਮੈਂ ਨਾਰਥ ਬਲਾਕ ਦੀ ਜਗ੍ਹਾ ਕਰਤੱਵਿਆ ਭਵਨ 'ਚ ਬੈਠੀ ਸੀ। ਬਈ ਤੂੰ ਕਰਤੱਵਿਆ ਭਵਨ 'ਚ ਬੈਠੀ ਸੀ ਤਾਂ ਤੇਰਾ ਕਰਤੱਵਿਆ ਬਣਦਾ ਸੀ ਕਿ ਜਿਹੜੇ ਪਚਾਸੀ ਕਰੋੜ ਲੋਕਾਂ ਨੂੰ ਤੁਸੀਂ ਫ੍ਰੀ ਰਾਸ਼ਨ ਦਿੰਦੇ ਹੋ, ਉਹਨਾਂ ਦੇ ਹੱਥ 'ਚ ਰੋਜ਼ਗਾਰ ਦਿਓ। ਉਹ ਤਾਂ ਕਰਤੱਵਿਆ ਤੇਰੇ ਕੋਲ ਨਿਭਿਆ ਨਹੀਂ, ਕਿ ਫਿਰ ਨਾਰਥ ਬਲਾਕ ਤੇ ਕਰਤੱਵਿਆ ਭਵਨ 'ਚ ਕੀ ਫਰਕ ਪੈ ਗਿਆ? ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਕੰਟਰੋਲ ਹੋਣੀਆਂ ਚਾਹੀਦੀਆਂ। ਐਵੇਂ ਇਹ ਸ਼ਗੂਫਾਬਾਜੀ, ਇਹ ਅੱਛੇ ਅੱਛੇ ਨਾਮ ਕੋਈ ਸਕੀਮਾਂ ਨੂੰ ਦੇ ਕੇ ਜਾਂ ਕੋਈ ਰਿਲੀਜੀਅਸ ਸਿਸਟਮ ਦੇ ਵਿੱਚ ਲਿਆ ਕੇ ਕਿਸੇ ਚੀਜ਼ ਨੂੰ, ਇਹ ਚੀਜ਼ਾਂ ਹੁਣ ਨਹੀਂ ਚੱਲਣਗੀਆਂ। ਲੋਕ ਸਮਝ ਚੁੱਕੇ ਨੇ। ਅੱਜ ਪੂਰੇ ਪੰਜਾਬ 'ਚ ਇੱਕ ਸਵਰ ਦੇ ਵਿੱਚ ਇਸ ਬਜਟ ਦਾ ਵਿਰੋਧ ਹੋ ਰਿਹਾ।
ਹੂੰ
ਈਵਨ ਕੋਈ ਪਾਰਟੀ ਹੈ, ਕੋਈ ਚਾਹੇ ਸੈਕਟਰ ਹੈ, ਚਾਹੇ ਉਹ ਸਰਵਿਸ ਸੈਕਟਰ ਦੇ ਲੋਕ ਨੇ, ਐਗਰੀਕਲਚਰ ਦੇ ਲੋਕ ਨੇ, ਇੰਡਸਟਰੀ ਦੇ ਲੋਕ ਨੇ, ਸਭ ਇਸ ਬਜਟ ਦੇ ਬਜਟ ਦੇ ਖਿਲਾਫ ਸੜਕਾਂ ਤੇ ਆਏ ਹੋਏ ਨੇ। ਔਰ ਸਭ ਨੂੰ ਇਹ ਲੱਗਦਾ ਕਿ ਜਦੋਂ ਆਪਰੇਸ਼ਨ ਸੰਦੂਰ ਹੁੰਦਾ ਤੇ ਬੰਬ ਸਹਿਣ ਨੂੰ ਪੰਜਾਬ ਹੈ, ਤੇ ਜਦੋਂ ਬਜਟ ਬਣਦਾ ਤੇ ਜਿਹੜੇ ਗੱਫੇ ਆ ਉਹ ਬਿਹਾਰ ਵਰਗੀਆਂ ਸਟੇਟਾਂ ਨੂੰ ਮਿਲਦੇ।
ਹੂੰ
ਇਸ ਕਰਕੇ ਇਹ ਚੀਜ਼ਾਂ ਹੁਣ ਜ਼ਿਆਦਾ ਨਹੀਂ ਚੱਲਣਗੀਆਂ।
ਅੱਛਾ, ਜੇਕਰ ਡਿਫੈਂਸ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਤਕਰੀਬਨ ਪੰਦਰਾਂ ਪਰਸੈਂਟ ਜਿਹੜਾ ਬੜਾਵਾ ਔਰ ਡਿਫੈਂਸ ਨੂੰ ਦਿੱਤਾ ਗਿਆ, ਜਿੱਥੇ ਤਕਰੀਬਨ ਇੱਕ ਕਰੋੜ ਇੱਕ ਲੱਖ ਕਰੋੜ ਦੇ ਅਰਾਊਂਡ ਸਮਥਿੰਗ ਜਿਹੜੀ ਅਮਾਊਂਟ ਹੈ ਉਹ ਵਧਾਈ ਗਈ ਹੈ ਬਜਟ ਦੇ ਵਿੱਚ ਡਿਫੈਂਸ ਵਾਸਤੇ, ਤਾਂ ਕਿ ਜਿਹੜੇ ਨਵੇਂ ਹਥਿਆਰ ਨੇ ਉਹ ਲਏ ਜਾਣ, ਜਿਹੜੀ ਏਅਰ ਡਿਫੈਂਸ ਸਿਸਟਮ ਉਹਨੂੰ ਬਿਹਤਰੀਨ ਕੀਤਾ ਜਾਵੇ। ਪਰ ਕੀ ਲੱਗਦਾ ਕਿ ਇਹ ਸਿਰਫ ਆਪਰੇਸ਼ਨ ਸਿੰਦੂਰ ਤੋਂ ਬਾਅਦ ਇੰਨੀ ਕੁ ਜਿਹੜੀ ਬੜਾਵਤ ਹੈ ਉਹ ਜਾਇਜ਼ ਹੈ ਉਸ ਚੀਜ਼ ਵਾਸਤੇ?
ਉਹ ਗੱਲ ਹੈ ਕਿ ਇਹਨੂੰ ਹੋਰ ਜ਼ਿਆਦਾ ਵਧਾਉਣਾ ਚਾਹੀਦਾ ਸੀ। ਕਾਰਨ ਇਹ ਹੈ ਕਿ ਜੋ ਹਾਲਾਤ ਬਣੇ ਹੋਏ ਨੇ ਔਰ ਪਾਕਿਸਤਾਨ ਨੂੰ ਜਿੱਦਾਂ ਸਪੋਰਟ ਮਿਲ ਰਹੀ ਹੈ ਯੂਨਾਈਟਿਡ ਉਹਦੀ ਆਪਣੇ ਯੂ ਐਸ ਏ ਦੀ, ਕਿਉਂਕਿ ਇੰਡੀਆ ਦੇ ਯੂ ਐਸ ਏ ਨਾਲ ਵੀ ਰਿਲੇਸ਼ਨ ਖਰਾਬ ਹੋ ਗਏ ਨੇ, ਔਰ ਓਵਰਆਲ ਜਿਹੜਾ ਟਰਕੀ ਜਾਂ ਅਜ਼ਰਬਾਈਜਾਨ ਹੈ, ਇੱਦਾਂ ਦੇ ਮੁਲਕ ਪਹਿਲਾਂ ਇੰਡੀਆ ਦੇ ਖਿਲਾਫ ਹੈ, ਅਤੇ ਬਜਟ ਜਿੰਨਾ ਵਧਾਇਆ ਗਿਆ ਉਹ ਹਲੇ ਵੀ ਘੱਟ ਹੈ।
ਹੂੰ ਬਿਲਕੁਲ।
ਲੇਕਿਨ ਗੱਲ ਇਹ ਹੈ ਕਿ ਗੌਰਮੈਂਟ ਦਾ ਜਿਹੜਾ ਫੋਕਸ ਹੈ ਉਹ ਮੁਫਤ ਖਾਣੇ ਪੀਣੇ 'ਤੇ, ਉਹ ਉਸ ਦੀ ਬਜਾਏ ਜਿੱਦਾਂ ਐਜੂਕੇਸ਼ਨ ਅਤੇ ਹੈਲਥ ਦਾ ਬਜਟ ਸਿਰਫ ਸਾਢੇ ਚਾਰ ਪਰਸੈਂਟ ਰੱਖਿਆ ਗਿਆ, ਜਿਹੜਾ ਕਿ ਅੱਛੇ ਕੰਟਰੀ ਜਿਹੜੇ ਨੇ ਉਹ ਅੱਠ ਤੋਂ ਨੌ ਪਰਸੈਂਟ ਰੱਖਦੇ ਨੇ।
ਹੂੰ
ਇਹ ਅੱਧਾ ਬਜਟ ਇੰਡੀਆ ਨੂੰ ਦਿੱਤਾ ਗਿਆ ਜਿਹੜਾ ਐਜੂਕੇਸ਼ਨ ਦੇ ਉੱਪਰ, ਹੈਲਥ ਦੇ ਉੱਪਰ ਹੈ।
ਹੂੰ
ਇਸੇ ਤਰ੍ਹਾਂ ਡਿਫੈਂਸ ਦੇ ਉੱਪਰ ਅੱਜ ਜ਼ਰੂਰਤ ਸੀ ਕਿ ਉਸ ਬਜਟ ਨੂੰ ਹੋਰ ਵਧਾਇਆ ਜਾਣਾ ਚਾਹੀਦਾ ਸੀ, ਲੇਕਿਨ ਉਹਨੂੰ ਵਧਾਉਣ ਦੀ ਬਜਾਏ, ਕਿਉਂਕਿ ਇੰਡੀਆ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ, ਜਿੱਦਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੰਜਾਬ ਕਰਜ਼ ਦੀ ਮਾਰ ਥੱਲੇ ਆਇਆ ਹੋਇਆ, ਉੱਦਾਂ ਇੰਡੀਆ ਵੀ ਕਰਜ਼ ਦੀ ਮਾਰ ਥੱਲੇ ਹੈ। ਇੰਡੀਆ ਦਾ ਜਿਹੜਾ ਵੀਹ ਪਰਸੈਂਟ ਤੁਹਾਨੂੰ ਦੱਸਿਆ ਕਿ ਚੌਦਾਂ ਲੱਖ ਕਰੋੜ ਜਿਹੜਾ ਅਸੀਂ ਵਿਆਜ ਭਰਦੇ ਪਏ ਹਾਂ, ਉਹ ਉਸਨੇ ਇੰਡੀਆ ਦੀ ਇਕਨੋਮਿਕ ਹਾਲਤ ਖਰਾਬ ਕਰ ਰੱਖੀ ਹੈ।
ਹੂੰ
ਉੱਪਰੋਂ ਰਹਿੰਦਾ ਖੁੰਦਾ ਜਿਹੜਾ ਡਾਲਰ 'ਚ ਘਟ ਗਿਰਾਵਟ ਆਈ ਹੈ। ਅੱਜ ਤੁਸੀਂ ਹਥਿਆਰ ਖਰੀਦੋਗੇ ਜਾਂ ਜੋ ਵੀ ਲਓਗੇ, ਤੁਹਾਨੂੰ ਡਾਲਰ 'ਚ ਲੈਣੇ ਪੈਣੇ, ਔਰ ਡਾਲਰ ਤੁਹਾਡਾ ਵੀਹ ਪਰਸੈਂਟ ਡਾਊਨ ਆ ਗਿਆ, ਇੰਡੀਅਨ ਰੁਪੀ ਜਿਹੜਾ।
ਬਿਲਕੁਲ।
ਇਸ ਕਰਕੇ ਜਦੋਂ ਮੰਨ ਲਓ ਤੁਸੀਂ ਯੂਰਪ ਯੂਰਪ ਤੋਂ ਅਖਬਾਰ ਯੂਰਪ ਯੂਰੋ ਜਿਹੜਾ ਤੇਈ ਪਰਸੈਂਟ ਵੱਧ ਗਿਆ ਡਾਲਰ ਇੱਕ ਸਾਲ 'ਚ।
ਹੂੰ
ਇਸ ਕਰਕੇ ਤੁਸੀਂ ਜਿਹੜਾ ਉਹ ਇੱਕ ਲੱਖ ਕਰੋੜ ਹੈ, ਉਹ ਤਾਂ ਸਿਰਫ ਤੁਹਾਡੀ ਕਰੰਸੀ ਦੀ ਡਿਵੈਲੂਏਸ਼ਨ ਦਾ ਹੀ ਖਰਚਾ ਕੱਢੇਗਾ।
ਹੂੰ
ਉਹ ਤੁਹਾਨੂੰ ਕੋਈ ਉਹਦੇ ਨਾਲ ਹਥਿਆਰ ਨਹੀਂ ਫਾਲਤੂ ਮਿਲਣੇ। ਤੁਹਾਡਾ ਰੁਪਈਆ ਜਿਹੜਾ ਯੂਰੋ ਦੇ ਮੁਕਾਬਲੇ ਜਾਂ ਡਾਲਰ ਦੇ ਮੁਕਾਬਲੇ ਜਿਹੜਾ ਪਿਛਲੇ ਇੱਕ ਸਾਲ 'ਚ ਗਿਰਿਆ, ਜਦੋਂ ਤੁਸੀਂ ਹਥਿਆਰ ਖਰੀਦੋਗੇ ਤਾਂ ਤੁਹਾਨੂੰ ਜੇ ਪਹਿਲਾਂ ਸੌ ਰੁਪਏ ਦੇ ਮਿਲਦੇ ਸੀ ਤਾਂ ਅੱਜ ਵੀ ਸੌ ਰੁਪਏ 'ਚ ਉਨੇ ਹੀ ਮਿਲਣਗੇ, ਦੇਣੇ ਤੁਹਾਨੂੰ ਇੱਕ ਸੌ ਅੱਠ ਰੁਪਏ ਪੈਣਗੇ।
ਹੂੰ
ਇਸ ਕਰਕੇ ਉਹ ਸਿਰਫ ਜਿਹੜਾ ਵਧਿਆ, ਇਹ ਹੋਰ ਵਧਾਉਣਾ ਚਾਹੀਦਾ ਸੀ, ਕਿਉਂਕਿ ਪਾਕਿਸਤਾਨ ਦਾ ਇੱਕ ਔਰ ਅਮੈਰੀਕਾ ਚਾਈਨਾ ਦਾ ਇੱਕ ਪਰਮਾਨੈਂਟ ਥ੍ਰੈਟ ਜਿਹੜਾ ਉਹ ਇੰਡੀਆ ਦੇ ਉੱਪਰ ਬਣਿਆ। ਉਸ ਹਿਸਾਬ ਨਾਲ ਉਹਦੇ 'ਚ ਵੀ ਇਹਨਾਂ ਨੇ ਘੱਟ ਬੜ੍ਹੋਤਰੀ ਕੀਤੀ ਹੈ, ਕਿਉਂਕਿ ਵੀਹ ਪਰਸੈਂਟ ਤੁਹਾਨੂੰ ਮੈਂ ਦੱਸਿਆ ਕਿ ਆਲਰੇਡੀ ਕਰੰਸੀ ਡਿਵੈਲੂਏਟ ਹੋਈ ਹੈ, ਔਰ ਉਹਦਾ ਇੰਪੈਕਟ ਇਹਦੇ ਵਿੱਚ ਜਿਹੜੀ ਪਰਚੇਜ਼ ਹੈ ਜਾਂ ਇਹਦੀ ਟੋਟਲ ਜਿਹੜੀ ਕੋਸਟ ਹੈ ਉਹਦੇ 'ਚ ਨਹੀਂ ਕੈਲਕੂਲੇਟ ਕੀਤਾ ਗਿਆ।
ਅੱਛਾ, ਇਸ ਦੇ ਨਾਲ ਆਪਾਂ ਸਕਿੱਲ ਦੀ ਗੱਲ ਕਰ ਰਹੇ ਸੀ, ਸਕਿੱਲ ਦੇ ਵਿੱਚ ਵੀ ਇੱਕ ਜਿਹੜਾ ਨਵਾਂ ਪੁਆਇੰਟ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੇ ਕੰਟੈਂਟ ਕ੍ਰੀਏਸ਼ਨ ਵਾਸਤੇ ਜਿਹੜੀਆਂ ਵੱਖਰੀਆਂ ਲੈਬਸ ਨੇ ਉਹ ਸਕੂਲ ਕਾਲਜਸ ਵਿੱਚ ਬਣਾਈਆਂ ਜਾਣਗੀਆਂ ਅਤੇ ਬੱਚਿਆਂ ਨੂੰ ਜਿਹੜੀ ਉਸ ਚੀਜ਼ ਦੀ ਐਜੂਕੇਸ਼ਨ ਦਿੱਤੀ ਜਾਏਗੀ। ਪਰ ਕੀ ਲੱਗਦਾ ਕਿ ਅੱਜ ਦੇ ਯੂਥ ਨੂੰ ਤਾਂ ਕਿ ਹੱਥੀਂ ਜਿਹੜਾ ਕੰਮ ਸਿਖਾਉਣ ਦੀ ਬਜਾਏ ਇਸ ਤਰੀ ਇਸ ਕੰਟੈਂਟ ਕ੍ਰੀਏਸ਼ਨ ਦੇ ਵਿੱਚ ਪਾਉਣਾ, ਉਹ ਸਹੀ ਲੱਗਦਾ ਤੁਹਾਡੇ ਮੁਤਾਬਿਕ?
ਗੱਲ ਇਹ ਹੈ ਕਿ ਮੈਂ ਤੁਹਾਨੂੰ ਦੱਸਿਆ ਕਿ ਸਕਿੱਲ ਇੰਡੀਆ ਦਾ ਬਜਟ ਇਕਾਹਠ ਸੌ ਕਰੋੜ ਤੋਂ ਘਟਾ ਕੇ ਸਤਾਈ ਸੌ ਛੇ ਕਰੋੜ ਕਰ ਦਿੱਤਾ।
ਹੂੰ
ਤੇ ਜੇ ਇਹਨਾਂ ਨੂੰ ਸਕਿੱਲ ਦਾ ਇੰਨਾ ਹੀ ਸ਼ੌਂਕ ਹੁੰਦਾ ਜਾਂ ਇੰਨਾ ਹੀ ਸੀਰੀਅਸ ਹੁੰਦੇ, ਤਾਂ ਉਹਦਾ ਸਕਿੱਲ ਇੰਡੀਆ ਦਾ ਬਜਟ ਅੱਧ ਤੋਂ ਘੱਟ ਨਹੀਂ ਸੀ ਕਰਨਾ ਇਹਨਾਂ ਨੇ।
ਹੂੰ
ਇਹ ਇਸ ਤਰ੍ਹਾਂ ਦੀਆਂ ਸ਼ੋਸ਼ੇਬਾਜ਼ੀਆਂ ਨੇ। ਅੱਜ ਕੱਲ੍ਹ ਕੀ ਹੈ ਜੀ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਤਮਾਸ਼ਾ ਹੋ ਰਿਹਾ ਔਰ ਸਭ ਤੋਂ ਵੱਧ ਤਮਾਸ਼ਾ ਪੋਲੀਟੀਕਲ ਪਾਰਟੀਆਂ ਕਰਦੀਆਂ ਪਈਆਂ।
ਹੂੰ
ਉਹਨਾਂ ਨੂੰ ਅੱਜ ਕੱਲ੍ਹ ਉਹ ਚਾਹੀਦੇ ਨੇ ਜਿਹੜੇ ਕਿ ਉਹਨਾਂ ਦੇ ਪ੍ਰਚਾਰ ਪ੍ਰਸਾਰ ਕਰ ਸਕਣ।
ਬਿਲਕੁਲ।
ਇਸ ਕਰਕੇ ਉਹ ਇੱਦਾਂ ਦੇ ਅੱਜ ਕੱਲ੍ਹ ਜਿੰਨੀ ਜੇ ਅੱਜ ਬੱਚੇ ਦੀ ਵੈਲਿਊ ਹੈ ਕੋਈ, ਅੱਜ ਡਾਕਟਰ ਦੀਆਂ ਸੀਟਾਂ ਘੱਟ ਰਹੀਆਂ ਇੱਥੇ, ਇੰਜੀਨੀਅਰਿੰਗ ਜਿਹੜੇ ਬੱਚੇ ਪਾਸ ਕਰ ਚੁੱਕੇ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ ਪਿਆ, ਉਹਨਾਂ ਨੂੰ ਦੂਜੇ ਦੇਸ਼ਾਂ 'ਚ, ਅਮਰੀਕਾ ਵਰਗਿਆਂ ਦੇਸ਼ਾਂ 'ਚ ਜਾ ਕੇ ਧੱਕੇ ਖਾਣੇ ਪੈ ਰਹੇ ਤਾਂ ਕਿ ਆਪਣੀ ਜੋਬਸ ਲੈਣ ਵਾਸਤੇ। ਤੁਸੀਂ ਕੱਲ੍ਹ ਨੂੰ ਸਕਿੱਲ ਇੰਡੀਆ 'ਚ ਬਣਾ ਦਿੱਤੇ ਕੰਟੈਂਟ ਕ੍ਰੀਏਟਰ, ਉਹਨਾਂ ਨੂੰ ਪੈਸੇ ਕੌਣ ਦੇਗਾ?
ਹੂੰ
ਕੀ ਉਹ ਤਮਾਸ਼ਾ ਕਰਕੇ ਪੈਸੇ ਇਕੱਠੇ ਕਰਨਗੇ? ਇਸ ਕਰਕੇ ਉਹ ਕੰਜ਼ੰਪਸ਼ਨ ਕਿਤੇ ਨਹੀਂ ਹੈ। ਅੱਜ ਸਕਿੱਲ ਤਾਂ ਬਹੁਤ ਹੈ। ਅੱਜ ਇੰਡੀਆ ਦਾ ਸਕਿੱਲ ਜਿਹੜਾ ਹੈ ਉਹ ਕੈਨੇਡਾ ਜਾ ਕੇ ਕੰਮ ਕਰਦਾ ਪਿਆ, ਇੰਡੀਆ ਦਾ ਯੂਥ ਆਸਟ੍ਰੇਲੀਆ ਜਾ ਕੇ ਕੰਮ ਕਰਦਾ ਪਿਆ। ਇਸ ਕਰਕੇ ਨਹੀਂ ਕਿ ਉੱਥੇ ਕੋਈ ਲਗਜ਼ਰੀ ਲਾਈਫ ਹੈ, ਛੋਟੇ ਛੋਟੇ ਘਰਾਂ ਦੇ ਵਿੱਚ ਔਖੇ ਹੋ ਕੇ ਰਹਿੰਦੇ ਨੇ। ਇਸ ਕਰਕੇ ਜਾਂਦੇ ਨੇ ਕਿ ਇੱਥੇ ਇੰਡੀਆ 'ਚ ਕੰਮ ਨਹੀਂ, ਇੰਡੀਆ 'ਚ ਰੁਜ਼ਗਾਰ ਨਹੀਂ ਹੈ, ਇੰਡੀਆ 'ਚ ਸਿਰਫ ਰਾਜਨੀਤੀ ਹੈ ਔਰ ਇਹ ਗੰਦੀ ਰਾਜਨੀਤੀ ਹੈ।
ਹੂੰ
ਅਸੀਂ ਤਾਂ ਸਾਫ਼ ਕਹਿ ਰਹੇ ਹਾਂ ਕਿ ਜੇ ਇਸ ਵਿੱਤ ਮੰਤਰੀ ਨੂੰ ਨਾ ਹਟਾਇਆ ਗਿਆ, ਬਹੁਤ ਜਲਦ ਜਿਹੜੇ ਇੰਡੀਆ ਦੇ ਹਾਲਾਤ ਪਾਕਿਸਤਾਨ ਨਾਲੋਂ ਵੀ ਬਦਤਰ ਹੋ ਜਾਣਗੇ। ਜਿੱਦਾਂ ਕੱਲ੍ਹ ਉਹ ਸ਼ਾਹ ਸ਼ਾਹਬਾਜ਼ ਸ਼ਰੀਫ ਦਾ ਬਿਆਨ ਆਇਆ ਸੀ ਕਿ ਕਟੋਰਾ ਲੈ ਕੇ ਸਾਨੂੰ ਮੰਗਣਾ ਪੈਂਦਾ ਤੇ ਸ਼ਰਮ ਆਉਂਦੀ ਹੈ, ਹਾਲਾਤ ਇੰਡੀਆ ਦੇ ਵੀ ਉੱਧਰਲੇ ਪਾਸੇ ਨੂੰ ਵੱਧਦੇ ਪਏ ਨੇ। ਅੱਜ ਜੇ ਸੋਲਾਂ ਲੱਖ ਕਰੋੜ ਦਾ ਬਜਟ ਘਾਟੇ ਦਾ ਪੇਸ਼ ਕੀਤਾ ਗਿਆ, ਕੋਈ ਬਹੁਤ ਵੱਡੀ ਤਾਰੀਫ ਦੀ ਗੱਲ ਨਹੀਂ ਹੈ।
ਹੂੰ
ਤੁਸੀਂ ਛਪੰਜਾ ਲੱਖ ਕਰੋੜ ਦਾ ਬਜਟ, ਤਰਵੰਜਾ ਲੱਖ ਕਰੋੜ ਦਾ ਬਜਟ ਪੇਸ਼ ਕਰਤਾ, ਤੁਹਾਡੇ ਕੋਲ ਕਮਾਈ ਕਿੰਨੀ ਹੈ? ਕਮਾਈ ਤੁਹਾਡੇ ਕੋਲ ਚਾਲੀ ਲੱਖ ਕਰੋੜ ਦੀ ਵੀ ਨਹੀਂ ਹੈਗੀ।
ਬਿਲਕੁਲ, ਛੱਤੀ ਲੱਖ।
ਅਠੱਤੀ ਲੱਖ ਛੱਤੀ ਲੱਖ ਕਰੋੜ ਦੀ ਕਮਾਈ ਹੈ ਤੇ ਤਰਵੰਜਾ ਲੱਖ ਕਰੋੜ ਦਾ ਘਾਟਾ, ਦੁਨੀਆ ਦੇਖਦੀ ਨਹੀਂ ਪਈ।
ਹੂੰ
ਕੱਲ੍ਹ ਨੂੰ ਜਾਂ ਤੇ ਤੁਸੀਂ ਬਜਟ 'ਚ, ਜਿੱਦਾਂ ਮੈਂ ਦੱਸਿਆ ਕਿ ਐਮਐਸਐਮਈ ਤੇ ਸਕਿੱਲ ਇੰਡੀਆ 'ਚ ਕਟੌਤੀ ਕਰ ਦੋਗੇ, ਤੇ ਜਾਂ ਫਿਰ ਤੁਸੀਂ ਹੋਰ ਕਰਜ਼ਾ ਲਓਗੇ, ਜਿਹਦੇ ਨਾਲ ਕਿ ਤੁਹਾਡਾ ਤਾਂ ਕੋਈ ਜਾਣਾ ਨਹੀਂ, ਇੰਡੀਆ ਦਾ ਹਰ ਬੱਚਾ ਬੱਚਾ ਜਿਹੜਾ ਹੈ ਉਹ ਹੋਰ ਕਰਜ਼ਾਈ ਹੋ ਜਾਏਗਾ। ਇਸ ਤਰ੍ਹਾਂ ਦੀ ਜਿਹੜੀ ਨੀਤੀ ਹੈ ਇਹ ਓਵਰਆਲ ਇੰਡੀਆ ਨੂੰ। ਅੱਜ ਚਾਈਨਾ ਦਾ ਟ੍ਰੇਡ ਸਰਪਲਸ ਹੈ ਇੱਕ ਲੱਖ ਇੱਕ ਟ੍ਰਿਲੀਅਨ ਡਾਲਰ, ਇੱਕ ਟ੍ਰਿਲੀਅਨ ਯਾਨੀ ਨੌ ਸੌ ਲੱਖ ਕਰੋੜ ਦਾ, ਔਰ ਤੁਹਾਡਾ ਚੌਵੀ ਲੱਖ ਕਰੋੜ ਦਾ ਘਾਟਾ ਹੈ।
ਹੂੰ
ਤੁਸੀਂ ਆਪਣੇ ਆਪ ਨੂੰ ਪਹਿਚਾਨੋ। ਅੱਜ ਅੱਜ ਜ਼ਰੂਰਤ ਹੈ, ਚਾਈਨਾ ਪਹਿਲਾਂ ਇੰਡਸਟਰੀ ਨੂੰ ਪੁੱਛਦਾ ਤੁਹਾਨੂੰ ਕੀ ਚਾਹੀਦਾ, ਫਿਰ ਪਾਲਿਸੀਆਂ ਬਣਦੀਆਂ। ਇੱਥੇ ਤੁਸੀਂ ਆਪਣੇ ਕਮਰੇ 'ਚ ਚਾਰ ਬੰਦੇ ਬੈਠਦੇ ਹੋ, ਪਾਲਿਸੀ ਬਣਾਉਂਦੇ ਹੋ, ਬਾਹਰ ਕੱਢ ਦਿੰਦੇ ਹੋ, ਔਰ ਕੱਲ੍ਹ ਨੂੰ ਉਹ ਪਾਲਿਸੀ ਫੇਲ ਹੋ ਜਾਂਦੀ। ਇਸ ਕਰਕੇ ਇਹ ਇੰਡੀਆ ਨੂੰ ਬਹੁਤ ਸੁਧਾਰ ਦੀ ਜ਼ਰੂਰਤ ਹੈ ਔਰ ਇੰਡੀਆ ਦਾ ਜਿਹੜਾ ਬੇੜਾ ਗਰਕ ਹੈ ਇਹ ਪਿਛਲੇ ਛੇ ਸੱਤ ਸਾਲ 'ਚ ਬਹੁਤ ਜ਼ਿਆਦਾ ਹੋ ਗਿਆ, ਔਰ ਸਪੈਸ਼ਲੀ ਕੋਵਿਡ ਤੋਂ ਬਾਅਦ ਕੋਵਿਡ ਤੋਂ ਬਾਅਦ ਇੰਡੀਆ ਦੀ ਇਕੋਨਮੀ ਇੰਨੀ ਬੱਤਰ ਹੁੰਦੀ ਜਾ ਰਹੀ ਹੈ ਕਿ ਜੇ ਨਾ ਇਹਨੂੰ ਕੰਟਰੋਲ ਕੀਤਾ ਤੇ ਇੰਡੀਆ ਦੇ ਵਿੱਚ ਜਿਹੜੀ ਆ ਅੱਜ ਗੈਂਗਸਟਰਵਾਦ ਪੈਰਾ ਪੈਦਾ ਹੋ ਰਿਹਾ, ਅੱਜ ਇੱਥੇ ਡਰੱਗਸ ਹੈ।
ਹੂੰ
ਇਸ ਕਰਕੇ ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਉਹ ਬੱਚੇ ਡਰੱਗੀ ਬਣ ਰਹੇ ਆ ਜਾਂ ਗੈਂਗਸਟਰ ਬਣਦੇ ਪਏ ਨੇ। ਇਹ ਜਿਹੜੇ ਪੰਜਾਬ ਦੇ ਹਾਲਾਤ ਹੈ, ਇਹਦੇ ਵਾਸਤੇ ਵੀ ਫਾਈਨਾਂਸ ਮਿਨਿਸਟਰ ਜ਼ਿੰਮੇਦਾਰ ਹੈ, ਕਿਉਂਕਿ ਉਹ ਨਹੀਂ ਇਹਨੂੰ ਐਡਰੈਸ ਕਰ ਪਾ ਰਹੇ ਇੰਪਲੋਇਮੈਂਟ ਦੇ ਇਸ਼ੂ ਨੂੰ, ਨਾ ਐਜੂਕੇਸ਼ਨ ਦੇ ਇਸ਼ੂ ਨੂੰ। ਇਸ ਕਰਕੇ ਬੱਚਿਆਂ ਕੋਲ ਕੋਈ ਆਪਸ਼ਨ ਨਹੀਂ ਹੈ, ਪਿੰਡਾਂ 'ਚ ਅਵਾਰਾ ਘੁੰਮਣਗੇ। ਜਿੰਨ ਜਿਨ੍ਹਾਂ ਨੂੰ ਐਜੂਕੇਸ਼ਨ ਨਹੀਂ ਮਿਲੇਗੀ ਜਾਂ ਰੋਜ਼ਗਾਰ ਨਹੀਂ ਮਿਲੇਗਾ, ਉਹ ਜਾਂ ਗੈਂਗਸਟਰ ਬਣਨਗੇ ਅਤੇ ਜਾਂ ਉਹ ਡਰੱਗ ਲੈਣਗੇ।
ਇਸ ਕਰਕੇ ਸੋਸ਼ਲ ਕਾਜ਼ ਵੀ ਜਿਹੜਾ ਇਕਨੋਮਿਕ ਦੇ ਨਾਲ ਨਾਲ ਇਹ ਸੋਸ਼ਲ ਨੁਕਸਾਨ ਵੀ ਪੰਜਾਬ ਵਰਗੀਆਂ ਸਟੇਟਾਂ ਨੂੰ ਹੁੰਦਾ ਪਿਆ, ਜਿਹਦੇ ਲਈ ਵੀ ਮੈਂ ਨਿਰਮਲਾ ਸੀਤਾਰਮਨ ਨੂੰ ਹੀ ਦੋਸ਼ੀ ਮੰਨਾਂਗਾ।
ਅੱਛਾ, ਬਿਲਕੁਲ। ਹੁਣ ਤੁਸੀਂ ਪੰਜਾਬ ਦੀ ਗੱਲ ਕੀਤੀ, ਜੇਕਰ ਪੰਜਾਬ ਦੀ ਮੇਨ ਕਿੱਤੇ ਦੀ ਗੱਲ ਕੀਤੀ ਜਾਵੇ ਤਾਂ ਖੇਤੀਬਾੜੀ ਮੰਨਿਆ ਜਾਂਦਾ। ਉਸ ਦੇ ਵਿੱਚ ਵੀ ਜੇਕਰ ਉਸ ਦੀ ਜੇਕਰ ਵਿਕਰੀ ਸਹੀ ਤਰੀਕੇ ਦੇ ਨਾਲ ਹੋਵੇ ਤਾਂ ਕਿਸਾਨ ਜਿਹੜਾ ਉਸ ਸਮੇਂ ਮਰਦਾ ਹੋਇਆ ਨਜ਼ਰ ਆਉਂਦਾ। ਤਾਂ ਉਸੇ ਦੇ ਚੱਲਦੇ ਹੋਏ ਐਮ ਐਮ ਐਸ ਪੀ ਵੀ ਜਿਹੜਾ ਕੋਈ ਉਹਦੇ 'ਚ ਸੁਧਾਰ ਨਹੀਂ ਕੀਤਾ ਗਿਆ, ਉਸੇ ਤਰੀਕੇ ਨਾਲ ਉਸ ਲੈਬ ਨੂੰ ਇੱਥੋਂ ਤੱਕ ਕਹਿ ਲਓ ਵੀ ਛੇੜਿਆ ਤੱਕ ਨਹੀਂ ਗਿਆ, ਜਿਹਦੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਬਿਆਨ ਆਇਆ ਵੀ ਅਸੀਂ ਇਸ ਦੀ ਬਿਲਕੁਲ ਨਿੰਦਾ ਕਰਦੇ ਹਾਂ, ਅਸੀਂ ਇਸ ਬਜਟ ਤੋਂ ਬਿਲਕੁਲ ਨਾ ਖੁਸ਼ ਹੈਗੇ।
ਉਹ ਗੱਲ ਇਹ ਹੈ ਕਿ ਜਿੱਥੋਂ ਤੱਕ ਐਮਐਸਪੀ ਦਾ ਮਸਲਾ, ਤੁਸੀਂ ਜਾਂ ਤੇ ਕਿਸਾਨਾਂ ਨੇ ਕਿਸਾਨੀ ਕਰਨੀ ਹੈ ਜਾਂ ਤੇ ਤੁਸੀਂ ਉਹਨਾਂ ਨੂੰ ਐਮਐਸਪੀ ਦਿਓ, ਨਹੀਂ ਫਿਰ ਉਹਨਾਂ ਨੂੰ ਅਲਟਰਨੇਟ ਜਿਹੜੀਆਂ ਨੇ ਉਹ ਫਸਲਾਂ ਦਿਓ।
ਹੂੰ ਹੂੰ
ਔਰ ਇੰਡੀਆ ਕੀ ਕਰ ਰਿਹਾ ਕਿ ਲਗਭਗ ਤਿੰਨ ਲੱਖ ਕਰੋੜ ਦਾ ਜਿਹੜਾ ਐਡੀਬਲ ਆਇਲ ਹੈ, ਉਹ ਇੰਡੋਨੇਸ਼ੀਆ, ਮਲੇਸ਼ੀਆ, ਸਪੇਨ, ਕੈਨੇਡਾ ਇੱਥੋਂ ਖਰੀਦਦਾ ਪਿਆ।
ਹੂੰ ਹੂੰ
ਉਹੀ ਜਿਹੜਾ ਐਡੀਬਲ ਆਇਲ ਹੈ ਸੂਰਜਮੁਖੀ ਦੇ ਰੂਪ ਦੇ ਵਿੱਚ ਜਾਂ ਬਾਕੀ ਫਸਲਾਂ ਦੇ ਰੂਪ ਦੇ ਵਿੱਚ ਪੰਜਾਬ 'ਚ ਉਗਾਇਆ ਜਾ ਸਕਦਾ। ਸਿਰਫ ਇਸ ਕਰਕੇ ਕਿ ਉੱਥੋਂ ਪਾਮ ਆਇਲ ਸਸਤਾ ਆਉਂਦਾ ਪਿਆ, ਬਾਹਰੋਂ ਜਿਹੜਾ ਆ ਉਹ ਐਡੀਬਲ ਆਇਲ ਸਸਤੇ ਆ, ਜਦ ਕਿ ਯੂਰਪ ਵਰਗੇ ਦੇਸ਼ਾਂ ਨੇ ਪਾਮ ਆਇਲ ਨੂੰ ਬੈਨ ਕੀਤਾ ਹੋਇਆ।
ਬਿਲਕੁਲ।
ਉਹਨਾਂ ਨੂੰ ਪਤਾ ਕਿ ਇਹ ਇਨਸਾਨ ਦੇ ਵਾਸਤੇ ਖਤਰਨਾਕ ਹੈ, ਲੇਕਿਨ ਇੰਡੀਆ ਅੱਜ ਵੀ ਤਿੰਨ ਲੱਖ ਕਰੋੜ ਦਾ ਪਾਮ ਆਇਲ ਜਿਹੜਾ ਉਹ ਖਰੀਦ ਰਿਹਾ, ਜਿਹਦੇ ਨਾਲ ਜਿੱਥੇ ਆਇਲ ਮਿਲ ਮਸ਼ੀਨਰੀ ਇੰਡਸਟਰੀ ਹੈ ਉਹਦਾ ਵੀ ਨੁਕਸਾਨ ਹੈ, ਕਿਸਾਨੀ ਦਾ ਵੀ ਨੁਕਸਾਨ ਹੈ।
ਹੂੰ
ਜੇ ਤੁਹਾਨੂੰ ਨਹੀਂ ਜ਼ਰੂਰਤ ਹੈ, ਮੰਨ ਲਓ ਤੁਸੀਂ ਐਮਐਸਪੀ, ਤੁਹਾਨੂੰ ਫਸਲ ਦੀ ਜ਼ਰੂਰਤ ਨਹੀਂ, ਅਸੀਂ ਕਹਿੰਦੇ ਕਿਸਾਨ ਜ਼ਬਰਦਸਤੀ ਉਗਾ ਰਹੇ, ਉਹਨਾਂ ਨੂੰ ਅਲਟਰਨੇਟ ਫਸਲਾਂ ਦੇ ਦਿਓ, ਉਹਨਾਂ ਨੂੰ ਜੂਸ ਦੀਆਂ ਫੈਕਟਰੀ ਉਹ ਉਹ ਪਲਾਂਟਸ ਲਗਵਾ ਦਿਓ ਜਿਨ੍ਹਾਂ ਨਾਲ ਜੂਸ ਪੈਦਾ ਹੋਏਗਾ, ਜਾਂ ਬਾਕੀ ਹਰਬਲ ਜਿੱਦਾਂ ਅੱਜ ਗੱਲ ਕੀਤੀ ਹੈ, ਹਰਬਲ ਪਾਰਕਸ ਬਣਾ ਦਿਓ ਇੱਥੇ ਤਾਂ ਕਿ ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਸਕੇ।
ਹੂੰ ਆਯੁਰਵੇਦਾ। ਹੂੰ
ਲੇਕਿਨ ਗੱਲ ਇਹ ਹੈ ਕਿ ਗਾਈਡੈਂਸ ਕੋਈ ਨਹੀਂ ਹੈ ਇੱਥੇ। ਤੁਸੀਂ ਕਿਸਾਨੀ ਵੀ ਕਰ ਰਹੇ ਹੋ ਤਾਂ ਆਪਣੇ ਦਿਮਾਗ ਨਾਲ, ਆਪਣੇ ਜ਼ੋਰ ਦੇ ਉੱਪਰ ਕਰ ਰਹੇ ਹੋ, ਸਰਕਾਰ ਵੱਲੋਂ ਤੁਹਾਡੀ ਕਿਸਾਨੀ 'ਚ ਵੀ ਤੁਹਾਡੀ ਕੋਈ ਮਦਦ ਨਹੀਂ ਕੀਤੀ ਜਾ ਰਹੀ।
ਹੂੰ
ਇਸ ਕਰਕੇ ਓਵਰਆਲ ਜੇ ਮੈਂ ਦੇਖਿਆ ਜਾਵੇ ਤਾਂ ਮੈਂ ਇਹੀ ਗੱਲ ਕਰ ਰਿਹਾ ਕਿ ਫੈਡਰਲ ਸਿਸਟਮ ਦੇ ਵਿੱਚ ਇਹ ਚੀਜ਼ ਇਹ ਫਲਾਪ ਹੋਣਾ ਸ਼ੁਰੂ ਹੋ ਗਿਆ। ਕੋਈ ਸਮਾਂ ਸੀ ਜਿਹੜਾ ਇੰਡੀਆ ਵਾਸਤੇ ਇੱਕ ਬਜਟ ਬਣਦਾ ਸੀ, ਅੱਜ ਕੱਲ੍ਹ ਬਿਹਾਰ ਵਾਸਤੇ ਅਲੱਗ ਬਣ ਰਿਹਾ, ਕੇਰਲਾ ਵਾਸਤੇ ਅਲੱਗ ਬਣ ਰਿਹਾ, ਕਰਨਾਟਕਾ ਵਾਸਤੇ ਅਲੱਗ ਅਨਾਉਂਸਮੈਂਟ ਹੋ ਰਹੀ ਹੈ, ਬੰਬੇ ਵਾਸਤੇ ਅਲੱਗ ਅਨਾਉਂਸਮੈਂਟ, ਔਰ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਵਾਸਤੇ ਪਿਛਲੇ ਪੰਜ ਬਜਟਾਂ 'ਚ ਕੋਈ ਵੱਡੀ ਅਨਾਉਂਸਮੈਂਟ ਹੋਈ ਹੋਵੇ।
ਹੂੰ
ਇਸ ਕਰਕੇ ਜੇ ਹੌਲੀ ਹੌਲੀ ਪੰਜਾਬ ਦੇ ਹੱਕ ਮਾਰੋਗੇ, ਜੇ ਅੱਜ ਆਰ ਡੀ ਐਫ ਦਾ ਪੈਸਾ ਨਹੀਂ ਮਿਲਦਾ ਪਿਆ, ਜਾਂ ਤੁਸੀਂ ਫਾਰਮਰਸ ਨੂੰ ਐਮ ਐਸ ਪੀ ਨਹੀਂ ਮਿਲਦੀ ਪਈ, ਜਾਂ ਇੱਥੋਂ ਦੇ ਸਬਸਿਡੀਜ਼ ਪੈਂਡਿੰਗ ਪਈਆਂ, ਇੱਥੋਂ ਵੈਟ ਰਿਫੰਡਾਂ ਦੇ ਪੈਸੇ ਪੈਂਡਿੰਗ ਪਏ ਹੋਏ ਆ, ਹੌਲੀ ਹੌਲੀ ਸਟੇਟ 'ਚ ਰਿਵੋਲਟ ਹੋਊਗਾ ਔਰ ਕੱਲ੍ਹ ਨੂੰ ਇੱਦਾਂ ਦੇ ਹਾਲਾਤ ਬਣ ਜਾਣਗੇ ਕਿ ਜਿਹੜੇ ਸੰਭਾਲੇ ਨਹੀਂ ਜਾ ਸਕਦੇ। ਇਸ ਕਰਕੇ ਸੈਂਟਰ ਨੂੰ ਚਾਹੀਦਾ ਕਿ ਸਿਆਣਪ ਰੱਖਣੀ ਚਾਹੀਦੀ ਹੈ। ਇਹ ਨਹੀਂ ਕਿ ਵੈਸਟ ਬੰਗਾਲ ਜਾਂ ਕੇਰਲਾ ਜਾਂ ਤਾਮਿਲਨਾਡੂ ਇਲੈਕਸ਼ਨ ਨੇ ਤੇ ਤੁਸੀਂ ਉੱਥੋਂ ਕੋਈ ਪ੍ਰੋਜੈਕਟ ਅਨਾਉਂਸ ਕਰ ਦਿਓ। ਜੇ ਕੋਈ ਪ੍ਰੋਜੈਕਟ ਆਉਂਦਾ ਤਾਂ ਥਰੂ ਆਊਟ ਇੰਡੀਆ ਇੱਕੋ ਨਾਲ ਦੇ ਹੀ ਪ੍ਰੋਜੈਕਟ ਬਣਨੇ ਚਾਹੀਦੇ ਨੇ। ਇਹ ਨਹੀਂ ਕਿ ਚਾਰ ਕੋਰੀਡੋਰ ਅਸੀਂ ਬਣਾਵਾਂਗੇ ਤੇ ਚਾਰ ਕੋਰੀਡੋਰ ਹੋਰ ਸਟੇਟਾਂ 'ਚ ਬਣ ਜਾਣ, ਚਾਰ ਜਗ੍ਹਾ ਜਿਹੜੀ ਮੈਟਰੋ ਉਹ ਚੱਲਣੀ ਹੈ, ਤੁਹਾਡੀ ਫਾਸਟ ਟ੍ਰੇਨ ਚੱਲਣੀ ਹੈ, ਬੁਲਟ ਟ੍ਰੇਨ ਜਿਹਨੂੰ ਕਹਿ ਰਹੇ ਆ ਅੱਜ, ਉਹ ਉਹ ਕਿਤੇ ਹੋਰ ਸਟੇਟਾਂ 'ਚ ਚੱਲ ਪਏ।
ਹੂੰ।
ਇਹ ਜਿੱਥੇ ਉਹਨਾਂ ਦੀ ਕਿਸੇ ਪਰਟੀਕੂਲਰ ਪਾਰਟੀ ਦੀ ਗਵਰਨਮੈਂਟ ਹੈ, ਇਹ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਜੇ ਇਹ ਚੀਜ਼ਾਂ ਰਹੀਆਂ ਤਾਂ ਇੰਡੀਆ ਦਾ ਜਿਹੜਾ ਫੈਡਰਲ ਸਟਰਕਚਰ ਆ ਉਹ ਬਹੁਤ ਨੁਕਸਾਨ ਹੋਏਗਾ ਉਹਨੂੰ।